Russia ਦੀ dead hand ਤਕਨੀਕ ਜਾਂ ਮਰੇ ਹੋਏ ਹੱਥ ਦੀ ਟੈਕਨੋਲੋਜੀ ਕੀ ਆ? ਦਰਅਸਲ russia ਨੇ ਸੋਚਿਆ ਕਿ ਜੇਕਰ ਕਦੇ ਅਮਰੀਕਾ ਉਸ ਉੱਪਰ ਚਾਲੀ ਤੋਂ ਪੰਜਾਹ ਨਿਊਕਲੀਅਰ ਬੰਬ ਇਕੱਠੇ ਹਾਈਪਰਸੋਨਿਕ ਮਿਜ਼ਾਈਲ ਦੇ ਨਾਲ ਸੁੱਟ ਦੇ, ਤਾਂ ਮੁਸ਼ਕਲ ਨਾਲ ਉਹਨਾਂ ਕੋਲ ਇੱਕ ਤੋਂ ਦੋ ਮਿੰਟ ਹੋਣਗੇ ਇਹ ਸਮਝਣ ਦੇ ਲਈ ਕਿ ਇਹ ਕੀਤਾ ਕਿਸ ਨੇ ਤੇ ਉਸ ਤੋਂ ਬਾਅਦ ਕਮਾਂਡ ਦੇਣ ਦੇ ਲਈ। ਪਰ ਹਰੇਕ ਦੇਸ਼ ਆਪਦੇ ਪਰਮਾਣੂ ਬੰਬ ਜੋੜ ਕੇ ਨਹੀਂ ਰੱਖਦਾ, ਉਹਨਾਂ ਦੇ ਪੁਰਜੇ ਅਲੱਗ-ਅਲੱਗ ਰੱਖੇ ਜਾਂਦੇ ਨੇ ਤੇ ਇੱਕ ਤੋਂ ਦੋ ਮਿੰਟ ਦੇ ਵਿੱਚ ਕੁਝ ਵੀ ਨਹੀਂ ਕੀਤਾ ਜਾ ਸਕਦਾ। ਤਾਂ ਫਿਰ ਉਸ ਤੋਂ ਬਾਅਦ russia ਦੇ ਪਰਮਾਣੂ ਬੰਬ ਤਾਂ ਧਰੇ ਦੇ ਧਰਾਈ ਰਹਿ ਜਾਣਗੇ। ਤੇ ਇਸੇ ਤੋਂ ਬਾਅਦ russia ਨੇ ਡਿਵੈਲਪ ਕੀਤੀ ਸੀ ਇੱਕ ਖਤਰਨਾਕ ਟੈਕਨੋਲੋਜੀ, dead hand ਤਕਨੀਕ। ਪਰ ਇਹ ਹੈ ਕੀ ਤੇ ਕਿਵੇਂ ਕੰਮ ਕਰਦੀ ਹੈ, ਇਸ ਦੇ ਬਾਰੇ ਵਿੱਚ ਗੱਲ ਕਰਾਂਗੇ। ਸਾਡੀ ਇਸ ਦੁਨੀਆ ਦੇ ਵਿੱਚ ਇੱਕ ਸੌ ਤਰਾਨਵੇਂ ਦੇਸ਼ ਨੇ ਜੋ ਕਿ ਯੂਨਾਈਟਿਡ ਨੇਸ਼ਨ ਦਾ ਹਿੱਸਾ ਨੇ, ਪਰ ਬਾਰਾਂ ਦੇਸ਼ ਹੋਰ ਨੇ ਜੋ ਕਿ ਯੂਨਾਈਟਿਡ ਨੇਸ਼ਨ ਦਾ ਹਿੱਸਾ ਨਹੀਂ ਆ, ਯਾਨੀ ਕਿ ਟੋਟਲ ਦੋ ਸੌ ਪੰਜ ਦੇਸ਼ ਨੇ। ਤੇ ਸਾਡੀ ਪੂਰੀ ਧਰਤੀ ਇਕਵੰਜਾ ਕਰੋੜ ਵਰਗ ਕਿਲੋਮੀਟਰ ਦੇ ਵਿੱਚ ਫੈਲੀ ਹੋਈ ਆ ਤੇ ਇਸ ਦੇ ਵਿੱਚ ਛੱਤੀ ਕਰੋੜ ਵਰਗ ਕਿਲੋਮੀਟਰ ਪਾਣੀ ਆ ਤੇ ਬਾਕੀ ਦੀ ਪੰਦਰਾਂ ਕਰੋੜ ਵਰਗ ਕਿਲੋਮੀਟਰ ਲੈਂਡ ਆ, ਜਿੱਥੇ ਸੱਤ ਅਰਬ ਲੋਕ ਵਸੇ ਹੋਏ ਨੇ। ਤਾਂ ਹੁਣ ਜੇਕਰ ਨਿਊਕਲੀਅਰ ਵਾਰ ਸਾਡੀ ਦੁਨੀਆ ਦੇ ਵਿੱਚ ਛਿੜਦੀ ਆ, ਤਾਂ ਸਾਡੀ ਇਸ ਦੁਨੀਆ ਦਾ ਕੀ ਹੋਊ ਤੇ ਕਿੰਨੇ ਕੁ ਨਿਊਕਲੀਅਰ ਬੰਬ ਇਸ ਧਰਤੀ ਲਈ ਕਾਫੀ ਹੋਣਗੇ ਇਸ ਨੂੰ ਖਤਮ ਕਰਨ ਦੇ ਲਈ? ਇਹ ਜਾਣਨ ਤੋਂ ਪਹਿਲਾਂ ਸਮਝਦੇ ਹਾਂ ਕਿ ਨਿਊਕਲੀਅਰ ਬੰਬ ਦੀ ਸ਼ੁਰੂਆਤ ਕਿੱਥੋਂ ਹੋਈ ਤੇ ਕਿਉਂ ਅਸੀਂ ਇਨਸਾਨ ਹੀ ਇਸ ਦੁਨੀਆ ਨੂੰ ਖਤਮ ਕਰਨ ਦੇ ਲਈ ਨਿਊਕਲੀਅਰ ਬੰਬ ਬਣਾ ਰਹੇ ਹਾਂ। ਨਿਊਕਲੀਅਰ ਬੰਬ ਬਣਾਉਣ ਦੀ ਹੋੜ ਸੈਕੰਡ ਵਰਲਡ ਵਾਰ ਦੇ ਦੌਰਾਨ ਹੋਈ ਸੀ। ਇਸ ਤੋਂ ਪਹਿਲਾਂ ਪੂਰੀ ਦੁਨੀਆ ਜੰਗ ਦਾ ਹਿੱਸਾ ਬਣ ਚੁੱਕੀ ਸੀ, ਪਰ ਸਭ ਦੇ ਕੋਲ ਇੱਕੋ ਜਿਹੀ ਬੰਬ ਤੇ ਹੋਰ ਹਥਿਆਰ ਮੌਜੂਦ ਸੀ। ਤਾਂ ਦੇਸ਼ਾਂ ਨੇ ਸੋਚਿਆ ਕਿ ਕਾਸ਼ ਸਾਡੇ ਕੋਲ ਕੋਈ ਅਜਿਹਾ ਹਥਿਆਰ ਹੋਵੇ ਜੋ ਬਾਕੀ ਦੇ ਦੇਸ਼ਾਂ ਕੋਲ ਨਾ ਹੋਵੇ ਤੇ ਅਸੀਂ ਜੰਗ 'ਚ ਇੱਕ ਪਾਇਦਾਨ ਉੱਪਰ ਜਾਈਏ ਤੇ ਜਿੱਤ ਸਕੀਏ। ਤਾਂ ਅਲੱਗ-ਅਲੱਗ ਦੇਸ਼ਾਂ ਨੇ ਇਸ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਇਸ 'ਚ ਕਾਮਯਾਬੀ ਮਿਲੀ ਅਮਰੀਕਾ ਨੂੰ ਉੱਨੀ ਸੌ ਪੰਤਾਲੀ ਦੇ ਵਿੱਚ, ਜਦੋਂ ਉਹਨਾਂ ਦੇ ਦੁਆਰਾ ਆਪਣਾ ਪਹਿਲਾ ਨਿਊਕਲੀਅਰ ਟੈਸਟ ਕੀਤਾ ਗਿਆ। ਤੇ ਇਸ ਟੈਸਟ ਤੋਂ ਕੁਝ ਦਿਨ ਬਾਅਦ ਹੀ ਇਸ ਬੰਬ ਨੂੰ ਜਾਪਾਨ ਦੇ ਦੋ ਸ਼ਹਿਰਾਂ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਉੱਤੇ ਸੁੱਟ ਵੀ ਦਿੱਤਾ ਗਿਆ। ਤੇ ਫਿਰ ਕਿਸੇ ਵੀ ਹਾਲ ਦੇ ਵਿੱਚ ਦੁਨੀਆ ਦੇ ਸਾਹਮਣੇ ਨਾ ਝੁਕਣ ਵਾਲੇ ਜਾਪਾਨ ਨੇ ਵੀ ਅਮਰੀਕਾ ਦੇ ਅੱਗੇ ਗੋਡੇ ਟੇਕਤੇ। ਤਾਂ ਫਿਰ ਸਾਰੇ ਦੇਸ਼ਾਂ ਦੇ ਵਿੱਚ ਇੱਕ ਡਰ ਫੈਲ ਗਿਆ ਕਿ ਜੇਕਰ ਕਦੇ ਵਰਲਡ ਵਾਰ ਥ੍ਰੀ ਲੱਗਦੀ ਆ, ਤਾਂ ਬਿਨਾਂ ਸਵਾਲ ਜਵਾਬ ਅਮਰੀਕਾ ਇਸ ਦਾ ਜੇਤੂ ਹੋਊਗਾ ਤੇ ਉਹ ਕੁਝ ਘੰਟੇ ਦੇ ਵਿੱਚ ਹੀ ਉਸ ਜੰਗ ਨੂੰ ਖਤਮ ਕਰ ਸਕਦਾ। ਤੇ ਇਸੇ ਕਰਕੇ ਦੂਸਰੇ ਦੇਸ਼ਾਂ ਦੇ ਦੁਆਰਾ ਵੀ ਇਸ ਬੰਬ ਨੂੰ ਬਣਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਤੇ ਠੀਕ ਚਾਰ ਸਾਲ ਬਾਅਦ ਉੱਨੀ ਸੌ ਉਣੰਜਾ ਦੇ ਵਿੱਚ ਅਮਰੀਕਾ ਤੋਂ ਬਾਅਦ russia ਨੇ ਵੀ ਇਸ ਦੇ ਵਿੱਚ ਸਕਸੈਸਫੁਲ ਟੈਸਟ ਕਰ ਲਿਆ। ਇਸ ਤੋਂ ਬਾਅਦ ਠੀਕ ਤਿੰਨ ਸਾਲ ਬਾਅਦ ਉੱਨੀ ਸੌ ਬਵੰਜਾ ਚ ਬ੍ਰਿਟੇਨ ਨੇ, ਇਸ ਤੋਂ ਬਾਅਦ ਉੱਨੀ ਸੌ ਸੱਠ ਦੇ ਵਿੱਚ ਫਰਾਂਸ ਦੇ ਦੁਆਰਾ, ਉੱਨੀ ਸੌ ਚੌਂਹਠ ਦੇ ਵਿੱਚ ਚਾਈਨਾ ਨੇ ਤੇ ਉੱਨੀ ਸੌ ਸਤਾਹਠ ਦੇ ਵਿੱਚ ਇਜ਼ਰਾਈਲ ਦੇ ਦੁਆਰਾ ਆਪਦੇ ਸਕਸੈਸਫੁਲ ਨਿਊਕਲੀਅਰ ਟੈਸਟ ਜਿਹੜੇ ਉਹ ਕਰ ਲਏ ਜਾਂਦੇ ਨੇ। ਪਰ ਇਜ਼ਰਾਈਲ ਇੱਕ ਨਿਊਕਲੀਅਰ ਸੰਪੰਨ ਦੇਸ਼ ਆ, ਇਸ ਦੇ ਉੱਤੇ ਮੋਹਰ ਲੱਗੀ ਸੀ ਉੱਨੀ ਸੌ ਛਿਆਸੀ ਦੇ ਵਿੱਚ। ਇਸ ਤੋਂ ਬਾਅਦ ਉੱਨੀ ਸੌ ਚੁਹੱਤਰ ਦੇ ਵਿੱਚ ਆਪਰੇਸ਼ਨ ਸਮਾਈਲਿੰਗ ਬੁੱਧਾ ਦੇ ਤਹਿਤ ਇੰਡੀਆ ਦੇ ਦੁਆਰਾ ਵੀ ਸਕਸੈਸਫੁਲ ਨਿਊਕਲੀਅਰ ਟੈਸਟ ਕਰ ਲਿਆ ਜਾਂਦਾ ਤੇ ਇੰਡੀਆ ਦੁਨੀਆ ਦਾ ਸੱਤਵਾਂ ਨਿਊਕਲੀਅਰ ਪਾਵਰਡ ਕੰਟਰੀ ਬਣ ਜਾਂਦਾ। ਪਰ ਜਿਹੜਾ ਅੱਠਵਾਂ ਦੇਸ਼ ਸੀ, ਉਸਨੇ ਨਿਊਕਲੀਅਰ ਬੰਬ ਬਣਾਇਆ, ਟੈਸਟ ਕੀਤਾ, ਸਕਸੈਸਫੁਲ ਵੀ ਹੋਇਆ ਤੇ ਫਿਰ ਆਪਦੇ ਸਾਰੇ ਨਿਊਕਲੀਅਰ ਵੈਪਨਸ ਉਹਨਾਂ ਦੇ ਦੁਆਰਾ ਡਿਸਮੈਂਟਲ ਕਰ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ, ਇਹ ਕਹਿੰਦੇ ਹੋਏ ਕਿ ਇਹ ਬੰਬ ਦੁਨੀਆ ਦੇ ਲਈ ਤਬਾਹੀ ਹੈ ਤੇ ਅਸੀਂ ਅੱਜ ਤੋਂ ਬਾਅਦ ਨਿਊਕਲੀਅਰ ਬੰਬ ਨਹੀਂ ਬਣਾਵਾਂਗੇ, ਅਸੀਂ ਇਸ ਹੋੜ ਦਾ ਹਿੱਸਾ ਕਦੇ ਵੀ ਨਹੀਂ ਬਣਨਾ ਚਾਹੁੰਦੇ। ਇਹ ਦੇਸ਼ ਸੀ ਸਾਊਥ ਅਫਰੀਕਾ। ਤੇ ਸਾਊਥ ਅਫਰੀਕਾ ਨੇ ਇਹ ਕਾਰਨਾਮਾ ਕੀਤਾ ਸੀ ਉੱਨੀ ਸੌ ਸਤੱਤਰ ਦੇ ਵਿੱਚ।
ਪਰ ਇਹ ਦੇਸ਼ ਹੈ ਜਿਹੜਾ ਉਹ ਗਿਣਤੀ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਇਸ ਦੇ ਕੋਲ ਇਸ ਵਕਤ ਇੱਕ ਵੀ ਨਿਊਕਲੀਅਰ ਵੈਪਨ ਮੌਜੂਦ ਨਹੀਂ ਆ। ਸਾਊਥ ਅਫਰੀਕਾ ਤੋਂ ਬਾਅਦ ਨੌਵਾਂ ਦੇਸ਼ ਬਣਿਆ ਪਾਕਿਸਤਾਨ, ਜਿਸ ਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਟੈਸਟ ਕੀਤਾ ਸੀ। ਇਸ ਤੋਂ ਬਾਅਦ ਦਸਵਾਂ ਜਾਂ ਫਿਰ ਦਸਵਾਂ ਕਹਿ ਲਓ ਉਹ ਦੇਸ਼ ਸੀ ਨਾਰਥ ਕੋਰੀਆ। ਨਾਰਥ ਕੋਰੀਆ ਨੇ ਦੋ ਹਜ਼ਾਰ ਛੇ ਦੇ ਵਿੱਚ ਟੈਸਟ ਕੀਤਾ ਸੀ। ਸੋ ਗਿਣਤੀ ਦੇ ਹਿਸਾਬ ਨਾਲ ਟੋਟਲ ਦਸ ਦੇਸ਼ਾਂ ਦੇ ਦੁਆਰਾ ਨਿਊਕਲੀਅਰ ਟੈਸਟ ਕੀਤਾ ਗਿਆ, ਪਰ ਸਾਊਥ ਅਫਰੀਕਾ ਇਸ ਗਿਣਤੀ ਦੇ ਵਿੱਚੋਂ ਹਟ ਚੁੱਕਿਆ। ਇਸ ਲਈ ਹੁਣ ਸਿਰਫ ਨੌਂ ਦੇਸ਼ ਨੇ ਜਿਨ੍ਹਾਂ ਦੇ ਕੋਲ ਨਿਊਕਲੀਅਰ ਵੈਪਨਸ ਮੌਜੂਦ ਨੇ ਤੇ ਇਹਨਾਂ ਨੌਂ ਦੇਸ਼ਾਂ ਕੋਲ ਤੇ ਇਹਨਾਂ ਨੌਂ ਦੇਸ਼ਾਂ ਦੇ ਕੋਲ ਇਸ ਵਕਤ ਟੋਟਲ ਬਾਰਾਂ ਹਜ਼ਾਰ ਇਕਤਾਲੀ ਨਿਊਕਲੀਅਰ ਵਾਰਹੈੱਡ ਮੌਜੂਦ ਨੇ ਤੇ ਸਭ ਤੋਂ ਵੱਧ ਨੇ russia ਦੇ ਕੋਲ ਪੰਦਰਾਂ ਹਜ਼ਾਰ ਪੰਜ ਸੌ ਪਰਮਾਣੂ ਬੰਬ, ਸੈਕੰਡ ਅਮਰੀਕਾ ਜਿਸ ਦੇ ਕੋਲ ਪੰਜ ਹਜ਼ਾਰ ਚੁਤਾਲੀ ਬੰਬ ਨੇ, ਚੀਨ ਦੇ ਕੋਲ ਪੰਜ ਸੌ, ਫਰਾਂਸ ਦੇ ਕੋਲ ਦੋ ਸੌ ਨੱਬੇ, ਬ੍ਰਿਟੇਨ ਦੇ ਕੋਲ ਦੋ ਸੌ ਪੱਚੀ, ਭਾਰਤ ਇੱਕ ਸੌ ਚੌਹੱਤਰ, ਪਾਕਿਸਤਾਨ ਕੋਲ ਇੱਕ ਸੌ ਸੱਤਰ, ਇਜ਼ਰਾਈਲ ਦੇ ਕੋਲ ਨੱਬੇ, ਨਾਰਥ ਕੋਰੀਆ ਦੇ ਕੋਲ ਪੰਜਾਹ ਪਰਮਾਣੂ ਬੰਬ ਮੌਜੂਦ ਨੇ। ਤਾਂ ਇਹ ਤਾਂ ਹੈਗੀ ਆ ਗੱਲ ਨਿਊਕਲੀਅਰ ਬੰਬਾਂ ਦੀ ਟੋਟਲ ਗਿਣਤੀ ਦੀ ਕਿ ਕਿਸ ਦੇਸ਼ ਦੇ ਕੋਲ ਕਿੰਨੇ ਪਰਮਾਣੂ ਬੰਬ ਮੌਜੂਦ ਨੇ। ਹੁਣ ਗੱਲ ਕਿ ਜੇਕਰ ਸੱਤ ਅਰਬ ਲੋਕਾਂ ਦੀ ਜਾਨ ਇਸ ਧਰਤੀ ਤੇ ਖਤਮ ਕਰਨੀ ਆ ਤਾਂ ਕਿੰਨੇ ਕੁ ਬੰਬਾਂ ਦੀ ਜ਼ਰੂਰਤ ਪਊਗੀ? ਤਾਂ ਮੰਨਿਆ ਜਾਂਦਾ ਕਿ ਇਸ ਕੰਮ ਦੇ ਲਈ ਚਾਲੀ ਤੋਂ ਪੰਜਾਹ ਟਨ ਦੇ ਪੰਜ ਸੌ ਬੰਬ ਹੀ ਕਾਫੀ ਹੋਣਗੇ। ਤਾਂ ਇਸ ਹਿਸਾਬ ਨਾਲ ਤਾਂ ਸਾਡੀ ਦੁਨੀਆ ਦੇ ਵਿੱਚ ਇੰਨੇ ਬੰਬ ਮੌਜੂਦ ਨੇ ਕਿ ਸੱਤ ਅਰਬ ਤਾਂ ਛੱਡੋ, ਸੌ ਅਰਬ ਲੋਕਾਂ ਨੂੰ ਵੀ ਖਤਮ ਕਰ ਦੇਣਗੇ। ਪਰ ਜੇਕਰ ਪੂਰੀ ਧਰਤੀ ਦੀ ਗੱਲ ਕੀਤੀ ਜਾਵੇ ਤਾਂ ਧਰਤੀ ਨੂੰ ਖਤਮ ਕਰਨ ਦੇ ਲਈ ਇੱਕ ਲੱਖ ਤੇ ਅਠਾਈ ਹਜ਼ਾਰ ਬੰਬਾਂ ਦੀ ਜ਼ਰੂਰਤ ਪਊਗੀ। ਮਤਲਬ ਇਨਸਾਨਾਂ ਨੂੰ ਖਤਮ ਕਰਨ ਦੇ ਲਈ ਬੰਬਾਂ ਦੀ ਜ਼ਰੂਰਤ ਤੋਂ ਜ਼ਿਆਦਾ ਨੇ, ਪਰ ਧਰਤੀ ਨੂੰ ਖਤਮ ਕਰਨ ਦੇ ਲਈ ਹਾਲੇ ਵੀ ਕਾਫੀ ਘੱਟ ਨੇ। ਇਸ ਤੋਂ ਇਲਾਵਾ Argentina, Libya, Brazil, Sweden, Romania, Egypt, Taiwan, Algeria, Japan, Syria, Iraq ਤੇ ਈਰਾਨ, ਇਹ ਵੀ ਕੁਝ ਅਜਿਹੇ ਦੇਸ਼ ਨੇ ਜੋ ਅੱਗੇ ਚੱਲ ਕੇ ਨਿਊਕਲੀਅਰ ਟੈਸਟ ਕਰ ਸਕਦੇ ਨੇ, ਜਿਨ੍ਹਾਂ ਦੇਸ਼ਾਂ ਦੇ ਦੁਆਰਾ ਨਿਊਕਲੀਅਰ ਵੈਪਨਸ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਰ ਮੰਨਿਆ ਇਹ ਜਾਂਦਾ ਕਿ ਜਾਪਾਨ ਅਜਿਹਾ ਦੇਸ਼ ਹੈ ਜਿਸ ਦੇ ਕੋਲ ਨਿਊਕਲੀਅਰ ਬੰਬ ਬਣਾਉਣ ਦੀ ਪੂਰੀ ਟੈਕਨੀਕ ਮੌਜੂਦ ਆ, ਪਰ ਜਾਪਾਨ ਨਿਊਕਲੀਅਰ ਬੰਬ ਬਣਾਉਣ ਦੇ ਫੇਵਰ ਦੇ ਵਿੱਚ ਨਹੀਂ ਆ, ਸ਼ਾਇਦ ਇਸ ਲਈ ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਦੇ ਦੁਆਰਾ ਨਾਗਾਸਾਕੀ ਤੇ ਹੀਰੋਸ਼ੀਮਾ ਦੇ ਵਿੱਚ ਇਸ ਦੀ ਭਿਆਨਕਤਾ ਦੇਖੀ ਜਾ ਚੁੱਕੀ ਆ। ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਖਤਰਨਾਕ ਪਰਮਾਣੂ ਬੰਬ ਕਿਸ ਦੇ ਕੋਲ ਆ ਤੇ ਇਸ ਤੋਂ ਇਲਾਵਾ dead hand ਹੈ ਕੀ। ਸਭ ਤੋਂ ਖਤਰਨਾਕ ਪਰਮਾਣੂ ਬੰਬ ਆ russia ਦੇ ਕੋਲ, ਜਿਹਦਾ ਨਾਂ ਹੈ ਟੀਜ਼ਾਰ। ਉੱਨੀ ਸੌ ਸੰਤਾਲੀ ਤੋਂ ਬਾਅਦ ਵਰਲਡ ਵਾਰ ਖਤਮ ਹੋ ਗਈ ਤੇ russia ਤੇ ਅਮਰੀਕਾ ਦੇ ਵਿਚਕਾਰ ਸ਼ੁਰੂ ਹੋਇਆ ਸ਼ੀਤ ਯੁੱਧ, ਜੋ ਉੱਨੀ ਸੌ ਇਕਾਨਵੇਂ ਤੱਕ ਚੱਲਿਆ। ਇਸੇ ਦੌਰਾਨ ਅਮਰੀਕਾ ਵਰਲਡ ਪਾਵਰ ਵੀ ਬਣ ਗਿਆ। ਹੁਣ russia ਨੇ ਸੋਚਿਆ ਵੀ ਜੇ ਅਮਰੀਕਾ ਦੇ ਉਸ ਦੇ ਉੱਤੇ ਨਿਊਕਲੀਅਰ ਅਟੈਕ ਕਰਤਾ ਤਾਂ ਕੀ ਹੋਊ, ਕਿਉਂਕਿ ਅਮਰੀਕਾ ਨੇ ਆਪਦੇ ਨਿਊਕਲੀਅਰ ਵੈਪਨਸ russia ਦੇ ਆਸ-ਪਾਸ ਦੇ ਕਈ ਦੇਸ਼ਾਂ ਦੇ ਵਿੱਚ ਇੰਸਟਾਲ ਕਰ ਰੱਖੇ ਨੇ ਤੇ ਅੱਜ ਕੱਲ੍ਹ ਤਾਂ ਹਾਈਪਰਸੋਨਿਕ ਮਿਜ਼ਾਈਲ ਦਾ ਦੌਰ ਆ, ਜਿਹੜੀਆਂ ਮਿਜ਼ਾਈਲਸ ਇਹਨਾਂ ਬੰਬਸ ਨੂੰ ਆਵਾਜ਼ ਦੀ ਰਫ਼ਤਾਰ ਤੋਂ ਵੀ ਦਸ ਗੁਣਾ ਜ਼ਿਆਦਾ ਤੇਜ਼ੀ ਦੇ ਨਾਲ ਕਿਤੇ ਵੀ ਲਿਜਾ ਸਕਦੀਆਂ ਨੇ। ਜਾਣੀ ਜੇਕਰ ਅਮਰੀਕਾ russia ਦੇ ਉੱਤੇ ਪੰਜਾਹ ਬੰਬ ਸੁੱਟ ਦਿੰਦਾ ਤਾਂ ਜ਼ਿਆਦਾ ਤੋਂ ਜ਼ਿਆਦਾ russia ਦੇ ਕੋਲ ਇੱਕ ਤੋਂ ਦੋ ਮਿੰਟ ਹੀ ਹੋਣਗੇ ਸੰਭਲਣ, ਸਮਝਣ ਤੇ ਕਮਾਂਡ ਦੇਣ ਦੇ ਲਈ, ਵਰਨਾ ਸਭ ਕੁਝ ਖਤਮ ਆ। ਤੇ ਹਰੇਕ ਦੇਸ਼ ਆਪਦੇ ਪਰਮਾਣੂ ਬੰਬ ਜੋੜ ਕੇ ਵੀ ਨਹੀਂ ਰੱਖਦਾ, ਕਿਉਂਕਿ ਉਹਨਾਂ ਦੇ ਫਟਣ ਦਾ ਜਾਂ ਫਿਰ ਕਿਸੇ ਦੇ ਦੁਆਰਾ ਉਹਨਾਂ ਨਾਲ ਛੇੜਛਾੜ ਕਰਨ ਦਾ ਜਿਹੜਾ ਉਹ ਜੋਖਮ ਬਣਿਆ ਰਹਿੰਦਾ। ਤੇ ਇਸੇ ਵਜ੍ਹਾ ਦੇ ਕਾਰਨ russia ਦੇ ਦੁਆਰਾ ਡਿਵੈਲਪ ਕੀਤੀ ਗਈ dead hand technology.
ਜਾਣੀ ਕਿ ਆਟੋਮੈਟਿਕ ਨਿਊਕਲੀਅਰ ਮਿਜ਼ਾਈਲ ਸਿਸਟਮ। ਦਰਅਸਲ russia ਦੇ ਗੁਪਤ ਟਿਕਾਣਿਆਂ ਦੇ ਉੱਤੇ ਉਹਨਾਂ ਦੇ ਪਰਮਾਣੂ ਹਥਿਆਰ ਰੱਖੇ ਹੋਏ ਨੇ। ਇੱਕ ਪਰਮਾਣੂ ਬੰਬ ਨੂੰ ਚਲਾਉਣ ਦੇ ਲਈ ਕੁਝ ਕੋਡ ਤੇ ਕਮਾਂਡ ਦੀ ਜ਼ਰੂਰਤ ਪੈਂਦੀ ਆ, ਪਰ ਪਰ ਜੇ russia ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਗਿਆ ਤਾਂ ਕੀ ਬਣੂਗਾ? ਤਾਂ ਉਸਨੇ ਬਣਾਇਆ dead hand. ਮਤਲਬ ਜੇ ਕਦੇ russia ਦੇ ਉੱਤੇ ਅਜਿਹਾ ਹਮਲਾ ਹੋਇਆ ਤਾਂ ਉਸ ਹਮਲੇ ਦੀ ਰੇਡੀਏਸ਼ਨ, ਤਾਪਮਾਨ ਤੇ ਹੋਰ ਚੀਜ਼ਾਂ ਤੋਂ ਇਹ ਟੈਕਨੋਲੋਜੀ ਬਿਨਾਂ ਕਿਸੇ ਇਨਸਾਨ ਤੋਂ ਹੀ ਇਹ ਪਤਾ ਕਰ ਲੂ ਕਿ ਹਮਲਾ ਹੋ ਚੁੱਕਿਆ ਤੇ ਹੁਣ ਇਸ ਤੋਂ ਬਚਣ ਦਾ ਕੋਈ ਵੀ ਰਾਹ ਮੌਜੂਦ ਨਹੀਂ ਆ, ਤੇ ਇਹ ਸਭ ਆਪਣੇ ਆਪ ਕਮਾਂਡ ਲੈ ਲੈਣਗੇ ਤੇ ਫਿਰ ਜਿਸ ਦੇਸ਼ ਦੇ ਦੁਆਰਾ ਹਮਲਾ ਕੀਤਾ ਗਿਆ ਹੋ ਉਸੇ ਦੇਸ਼ ਦੇ ਉੱਤੇ ਪਲਟਵਾਰ ਕਰਨਗੇ। ਮਤਲਬ ਜੇ russia ਖਤਮ ਵੀ ਹੋ ਗਿਆ ਤਾਂ ਵੀ ਇਹ ਮੁਰਦਾ ਹੱਥ ਆਪਦੇ ਦੁਸ਼ਮਣ ਦੇਸ਼ ਨੂੰ ਬਖਸ਼ੂਗਾ ਨਹੀਂ ਤੇ ਮੌਤ ਤੋਂ ਬਾਅਦ ਵੀ ਉਹ ਦੁਸ਼ਮਣ ਤੋਂ ਬਦਲਾ ਲਊਗਾ। ਹੁਣ ਅਮਰੀਕਾ ਤੇ ਹੋਰ ਦੇਸ਼ ਵੀ ਡੈੱਡ ਹੈਂਡ ਨੂੰ ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਤਾਂ ਕਿ ਜੇਕਰ ਉਹਨਾਂ ਦੇ ਉੱਤੇ ਅਜਿਹਾ ਕਦੇ ਹਮਲਾ ਹੁੰਦਾ ਤਾਂ ਉਹ ਵੀ ਇਸ ਤੋਂ ਬਚਾਅ ਕਰ ਸਕਣ ਜਾਂ ਫਿਰ ਆਪਦੇ ਦੁਸ਼ਮਣ ਦੇਸ਼ ਨੂੰ ਖਤਮ ਕਰ ਸਕਣ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।